ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਗੱਲ ਕਰਦੇ ਹਾਂ ਝੋਨੇ ਦੇ ਮੰਡੀ ਰੇਟਾਂ ਦੀ, ਤੇ ਝੋਨੇ ਦੇ ਰੇਟਾਂ ਵਿੱਚ ਪਹਿਲੇ ਨਾਲੋਂ ਥੋੜ੍ਹੀ ਜਿਹੀ ਚਮਕ ਦੇਖਣ ਨੂੰ ਮਿਲੀ ਹੈ। ਬਾਜ਼ਾਰ ਦੇ ਵਿੱਚ ਥੋੜ੍ਹੀ ਜਿਹੀ ਤੇਜ਼ੀ, ਜੋ ਪਿਛਲੇ ਦਿਨਾਂ 'ਚ ਥੋੜ੍ਹੇ ਰੇਟ ਥੱਲੇ ਚਲ ਗਏ ਸੀ, ਉਹਦੇ 'ਚ ਹੁਣ ਮੁੜ ਤੋਂ ਵਾਪਸ ਤੇਜ਼ੀ ਵੱਲ ਨੂੰ ਜੋ ਰੇਟ ਮੁੜ ਰਹੇ ਨੇ। ਇਹਦਾ ਜੋ ਸਰਕਾਰ ਨੇ ਫੈਸਲਾ ਗੈਰ ਬਾਸਮਤੀ ਐਕਸਪੋਰਟ ਦਾ ਖੋਲ੍ਹਣ ਦਾ ਫੈਸਲਾ ਲਿਆ, ਉਹਦਾ ਵੀ ਥੋੜ੍ਹਾ ਬਹੁਤ ਅਸਰ ਇਹਦੇ ਤੇ ਦਿਖਾਈ ਦੇ ਰਿਹਾ ਹੈ। ਤੇ ਨਾਲ ਦੀ ਨਾਲ ਜੋ ਐਕਸਪੋਰਟ ਡਿਊਟੀ ਬਾਸਮਤੀ ਤੇ ਤਾਂ ਜੋ 20% ਤੋਂ 10% ਕੀਤੀ ਹੈ, ਤੇ ਜੋ ਗੈਰ ਬਾਸਮਤੀ ਉੱਪਰ ਬਿਲਕੁਲ ਹੀ ਜੋ ਐਕਸਪੋਰਟ ਡਿਊਟੀ ਘਟਾ ਦਿੱਤੀ ਹੈ। ਸੋ ਅਜੇ ਥੋੜ੍ਹਾ ਬਹੁਤ ਅਸਰ ਇਹਦਾ ਦਿਖ ਰਿਹਾ, ਪਰ ਲੰਬੇ ਸਮੇਂ ਤੱਕ ਜੋ ਚੰਗੇ ਰੇਟ ਮਿਲਣ ਦੀ ਉਮੀਦ ਜੋ ਕਿਸਾਨਾਂ ਵਿੱਚ ਬਣ ਗਈ ਹੈ। ਸੋ ਲੰਮੇ ਸਮੇਂ ਤੱਕ ਆਪਾਂ ਨੂੰ ਚੰਗੇ ਰੇਟ ਬਾਜ਼ਾਰ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਜੋ ਮੌਕੇ ਤੇ ਝੋਨੇ ਦੇ ਮੰਡੀ ਦੇ ਰੇਟ ਚੱਲ ਰਹੇ ਨੇ ਉਹਨਾਂ ਦੇ ਬਾਰੇ। ਸਭ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਇਹ ਵੀਡੀਓ ਜੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਸੋ ਕਿਸਾਨ ਵੀਰੋ, ਗੱਲ ਕਰਦੇ ਹਾਂ ਪਹਿਲੇ ਟੋਹਾਣਾ ਮੰਡੀ ਦੀ। ਇੱਥੇ 1509 ਕੰਬਾਈਨ ਵਾਲਾ 2850 ਰੁਪਏ ਪ੍ਰਤੀ ਕੁਇੰਟਲ, 1847 ਕੰਬਾਈਨ ਵਾਲਾ 2525 ਰੁਪਏ, ਕੈਥਲ ਮੰਡੀ 1509 ਕੰਬਾਈਨ ਵਾਲਾ 2770 ਰੁਪਏ, ਘਰੌਂਡਾ ਮੰਡੀ 1509 ਕੰਬਾਈਨ ਵਾਲਾ 2725 ਰੁਪਏ, ਨਰਵਾਣਾ ਮੰਡੀ 1509 ਕੰਬਾਈਨ ਵਾਲਾ 2725 ਰੁਪਏ, ਬਰਵਾਲਾ ਮੰਡੀ 1509 ਕੰਬਾਈਨ ਵਾਲਾ 2675 ਰੁਪਏ, ਸਰਸਾ ਮੰਡੀ 1509 ਕੰਬਾਈਨ ਵਾਲਾ 2725 ਰੁਪਏ, 1847 2520 ਰੁਪਏ, ਸੋਨੀਪਤ ਮੰਡੀ 1509 ਕੰਬਾਈਨ ਵਾਲਾ 2651 ਰੁਪਏ, ਰਾਣੀਆਂ ਮੰਡੀ 1509 ਕੰਬਾਈਨ ਵਾਲਾ 2945 ਰੁਪਏ, ਸਫੀਦੋਂ ਮੰਡੀ 1509 ਕੰਬਾਈਨ ਵਾਲਾ 2750 ਰੁਪਏ, 1509 ਹੱਥ ਵਾਲਾ 2899 ਰੁਪਏ, ਤਰਾਵੜੀ ਮੰਡੀ 1509 ਕੰਬਾਈਨ ਵਾਲਾ 2700 ਰੁਪਏ, ਲਾਡਵਾ ਮੰਡੀ 1509 ਕੰਬਾਈਨ ਵਾਲਾ 2700 ਰੁਪਏ, ਗੋਹਾਣਾ ਮੰਡੀ 1509 ਕੰਬਾਈਨ ਵਾਲਾ 2797 ਰੁਪਏ, ਜੁਲਾਣਾ ਮੰਡੀ 1509 ਕੰਬਾਈਨ ਵਾਲਾ 2645 ਰੁਪਏ, ਪੁੰਡਰੀ ਮੰਡੀ 1509 2775 ਰੁਪਏ, ਜੀਂਦ ਮੰਡੀ 1509 ਕੰਬਾਈਨ ਵਾਲਾ 2671 ਰੁਪਏ, ਪੀਲੂਖੇੜਾ ਮੰਡੀ 1509 ਕੰਬਾਈਨ ਵਾਲਾ 2633 ਰੁਪਏ, ਰਾਦੌੜ ਮੰਡੀ 1509 ਕੰਬਾਈਨ ਵਾਲਾ 2700 ਰੁਪਏ ਪ੍ਰਤੀ ਕੁਇੰਟਲ, ਉਕਲਾਣਾ ਮੰਡੀ 1509 ਕੰਬਾਈਨ ਵਾਲਾ 2780 ਰੁਪਏ, ਫਤਿਹਾਬਾਦ ਮੰਡੀ 1509 ਕੰਬਾਈਨ ਵਾਲਾ 2830 ਰੁਪਏ। ਬਡਲੋਡਾ ਮੰਡੀ 1509 ਕੰਬਾਈਨ ਵਾਲਾ 2675 ਰੁਪਏ, ਹੱਥ ਵਾਲਾ 2716 ਰੁਪਏ। ਪੰਜਾਬ ਦੀ ਗੱਲ ਕਰੀਏ, ਅੰਮ੍ਰਿਤਸਰ ਮੰਡੀ 1509 ਕੰਬਾਈਨ ਵਾਲਾ 2698 ਰੁਪਏ, ਸਮਾਣਾ ਮੰਡੀ 1509 ਕੰਬਾਈਨ ਵਾਲਾ 2870 ਰੁਪਏ, ਕੋਟਕਪੂਰਾ ਮੰਡੀ 1509 ਕੰਬਾਈਨ ਵਾਲਾ 2795 ਰੁਪਏ, 1847 2360 ਰੁਪਏ, ਨਾਭਾ ਮੰਡੀ 1509 ਕੰਬਾਈਨ ਵਾਲਾ 2865 ਰੁਪਏ, ਫਾਜ਼ਿਲਕਾ ਮੰਡੀ 1509 ਕੰਬਾਈਨ ਵਾਲਾ 2811 ਰੁਪਏ, ਬਟਾਲਾ ਮੰਡੀ 1509 ਕੰਬਾਈਨ ਵਾਲਾ 2720 ਰੁਪਏ, ਤਰਨਤਾਰਨ ਮੰਡੀ 1509 ਕੰਬਾਈਨ ਵਾਲਾ ਜੋ 2755 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਗੱਲ ਕਰੀਏ ਮਥੁਰਾ ਮੰਡੀ ਦੀ, 1509 ਕੰਬਾਈਨ ਵਾਲਾ 2350 ਰੁਪਏ, ਕੋਟਾ ਮੰਡੀ 1509 ਕੰਬਾਈਨ ਵਾਲਾ 2300 ਰੁਪਏ, 17 18 ਲਗਭਗ 3300 ਰੁਪਏ, ਸੁਗੰਧਾ ਝੋਨਾ 2386 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਰੇਟ ਨੇ ਜੋ ਮੰਡੀਆਂ ਦੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਕਿਸੇ ਮੇਰੇ ਕਿਸਾਨ ਨੇ, ਵੀਰ ਨੇ ਜੋ ਮੰਡੀ ਦੇ ਵਿੱਚ ਪਿਛਲੇ ਦਿਨਾਂ 'ਚ ਆਪਦਾ ਝੋਨਾ ਵੇਚਿਆ, ਤਾਂ ਕਿਰਪਾ ਕਰਕੇ ਕਮੈਂਟਾਂ ਦੇ ਵਿੱਚ ਜੋ ਆਪਦਾ ਸ਼ਹਿਰ ਤੇ ਰੇਟ ਤੇ ਕਿਹੜੀ ਵੈਰਾਈਟੀ ਸੀ, ਉਹ ਵੀ ਜ਼ਰੂਰ ਸਾਂਝੀ ਕਰ ਦਿਆ ਕਰੋ, ਤਾਂ ਜੋ ਸਾਰੇ ਕਿਸਾਨ ਵੀਰ ਇਸ ਤੋਂ ਜਾਣਕਾਰੀ ਲੈ ਸਕਣ। ਤੇ ਇਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟ ਵਾਸਤੇ Farmer's Welfare Hub ਦੇ YouTube channel ਤੇ Facebook page ਨੂੰ ਵੀ ਲਾਈਕ ਤੇ ਫੋਲੋ ਕਰਨਾ ਨਾ ਭੁੱਲਿਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।